ਜਾ ਉਹਦੀ ਦੇ ਚੰਗੀ ਤਰ੍ਹਾਂ। ਹੁਣ ਦੱਸ ਕਿ ਇਦਾਂ ਦਾ ਬੰਦਾ ਇੰਨੇ ਬੰਦੇ ਕੱਲ੍ਹ ਲੈ ਗਿਆ ਸੀ, ਸਮਝਾ ਉਹਨੂੰ, ਉੱਪਰ ਤੱਕ ਪਹੁੰਚ ਰੱਖ, ਰੱਖ ਉਹਦੇ ਉੱਪਰ ਤੱਕ ਦੋ ਭਾਈ, ਇਹ ਬੰਦਾ ਨਹੀਂ ਸੀਗਾ, ਇੰਨੇ ਬੰਦੇ ਕੱਲ੍ਹ ਲੈ ਗਿਆ, ਦੱਸ ਉਹਨੂੰ ਚਮਾਰ ਨੂੰ, ਦੱਸਿਆ ਨਹੀਂ ਤੂੰ? ਸਮਝਾ ਉਹਨੂੰ ਚਮਾਰ ਨੂੰ ਚੰਗੀ ਤਰ੍ਹਾਂ। ਉਹਦਾ ਭਰਾ ਮੇਰੇ ਨੂੰ ਇਹਨੂੰ ਵੱਢਣ ਲਈ ਇੰਨੇ ਬੰਦੇ ਲੈ ਕੇ ਆਇਆ ਸੀ, ਪਰ ਤੇ ਪੂਰੇ ਚਮਾਰ ਕਮਿਊਨਿਟੀ ਦੀ ਦਾ ਉਹ ਬੰਦਾ। ਤੇਰੇ ਬੱਲਾਂ ਵਾਲੇ ਸੰਤ ਦੱਸਿਆ ਨਹੀਂ ਉਹਨੂੰ ਕਿਦਾਂ ਦਾ ਬੰਦਾ ਹੈ, ਦੱਸਿਆ ਨਹੀਂ ਉਹਨੂੰ। ਤੇਰੇ ਬੱਲਾਂ ਵਾਲੇ ਸੰਤ, ਇੱਕ ਤਾਂ ਮਰ ਗਿਆ, ਦੂਜੇ ਨੇ ਵੀ ਮਾਰ ਦੇਣਾ। ਜਿਹੜਾ ਬੈਠਾ ਇਹਨੂੰ ਮਾਰ ਦੇਵਾਂਗੇ। ਇਹ ਮੇਰਾ, ਇਹਨੂੰ ਮਾਰ ਦੇਣਾ। ਇਹ ਕੰਮ ਕਰਦਾ, ਇਹਦੀ ਦੂੰਗਾ ਮੈਂ। ਚਮਾਰ ਕਮਿਊਨਿਟੀ ਨਹੀਂ ਕਰ ਬੱਲਾਂ ਵਾਲੇ ਸੰਤ। ਜੇ ਨਾ ਜਿੰਦੇ ਸਾਹਮਣੇ ਨਹੀਂ ਆਉਂਦਾ, ਉਹਨੂੰ ਸਮਝਾ, ਤੈਨੂੰ ਕਿਹਾ ਸੀ, ਇਹਨੂੰ ਸਮਝਾ ਦੇ। ਉਹ ਸਮਝਾਉਣਾ ਚਾਹੀਦਾ ਸੀ, ਤੂੰ ਨਹੀਂ ਸਮਝਾਇਆ। ਤੂੰ ਮਾਮਾ ਗੁਰੂ ਰਵਿਦਾਸ ਦੀ ਦੇਣਾ ਵਾ। ਹਾਂਜੀ, ਤੂੰ ਸਮਝਾਇਆ ਨਹੀਂ, ਉਹ ਨਹੀਂ ਸਮਝਿਆ। ਮਾਮਾ ਉਹਨੂੰ ਕਿਹਾ ਵੀਡੀਓ ਬਣਾ ਕੇ ਦੱਸ, ਬੰਦੇ ਆਏ ਬੰਟੀ ਮੋਰੇ। ਤੂੰ ਪੜ੍ਹਦਾ ਸੀ ਤੇਰੇ ਗੁਰੂ ਰਵਿਦਾਸ ਦੀ ਬੱਲਾਂ।
ਤੇ ਕੀ ਮਾਮਲਾ ਸੀਗਾ?
ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਤਹਿਸੀਲ ਫਿਲੌਰ ਦੀਆਂ, ਉਹਨਾਂ ਦੇ ਜ਼ਿੰਮੇਵਾਰ ਆਗੂ ਜਿਹੜੇ ਆ, ਉਹ ਅੱਜ ਡਿਪਟੀ ਸਾਹਿਬ ਨੂੰ ਇੱਕ ਮੈਮੋਰੰਡਮ
ਦੇਣ ਆਏ ਸੀ, ਜਿਹੜਾ ਰਾਤ ਦਾ ਹੀ ਇੱਕ ਮਾਮਲਾ ਭਖਿਆ।
ਸੰਜੀਵ ਕੁਮਾਰ ਬੰਟੀ, ਜਿਹੜਾ ਮੱਖਣ ਰਾਮ ਪੱਦੀ ਖਾਲਸਾ ਦਾ ਪੁੱਤਰ ਹੈ ਔਰ ਰੋਮ ਇਟਲੀ 'ਚ ਰਹਿ
ਰਿਹਾ ਆ, ਉਹਨੇ ਇੱਕ ਵੀਡੀਓ ਵਾਇਰਲ
ਕਿ ਜਿੱਥੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਖਿਲਾਫ ਜਿਹੜੀ
ਕੀਤੀ ਔਰ ਗਾਲੀ ਗਲੋਚ ਕੀਤੀ, ਉੱਥੇ ਰਵਿਦਾਸੀਆ ਧਰਮ ਦੇ ਗੁਰੂ Sant Niranjan Dass ਮਹਾਰਾਜ ਬਾਰੇ ਵੀ
ਸ਼ਬਦ ਬੋਲੇ ਆ ਔਰ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਇਹਦੇ ਨਾਲ ਪੂਰੇ ਵਿਸ਼ਵ ਭਰ ਦੀਆਂ ਜਿਹੜੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆ, ਉਹਨਾਂ ਦੇ ਵਿੱਚ ਰੋਸ ਸੀਗਾ ਔਰ ਅਸੀਂ ਅੱਜ ਸੰਕੇਤਕ ਤੌਰ ਤੇ ਜਿਹੜਾ ਇੱਥੇ ਇਕੱਠੇ ਹੋ ਕੇ ਇੱਕ ਡੈਮੋਨਸਟ੍ਰੇਸ਼ਨ ਜਿਹੜਾ ਇਹ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਦੋਸ਼ੀ ਦੇ ਖਿਲਾਫ ਤੁਰੰਤ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਦੀ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਅਸੀਂ ਦੇਸ਼ ਵਿਆਪੀ ਅੰਦੋਲਨ ਆਰੰਭਣ ਦੀ ਗੱਲ ਕਹੀ ਆ ਔਰ ਮੈਨੂੰ ਆਸ ਆ ਕਿ ਸਰਕਾਰ ਸਾਡੀ ਗੱਲ ਤੇ ਗੌਰ ਕਰਦੇ ਹੋਏ ਤੁਰੰਤ ਮੁਕੱਦਮਾ ਦਰਜ ਕਰੇਗੀ ਔਰ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਉਹ ਕਿਹੜੀ ਕਮਿਊਨਿਟੀ ਚੋਂ ਆ ਜਿਹੜਾ?
ਉਹ ਰਵਿਦਾਸੀਆ ਕਮਿਊਨਿਟੀ ਚੋਂ, ਕੈਲੇ ਪਰਿਵਾਰ ਚੋਂ ਆ, ਪਰ ਉਹ ਮਾਨਸਿਕ ਤੌਰ ਤੇ ਸਾਨੂੰ ਜਿਹੜਾ ਉਹਦਾ ਸੰਤੁਲਨ ਸਹੀ ਨਹੀਂ ਲੱਗਦਾ, ਜਿਹੜਾ ਉਹ ਇਹੋ ਜਿਹੇ ਅਪਸ਼ਬਦ ਬੋਲ ਰਿਹਾ। ਕੋਈ ਵੀ ਸਾਡੇ ਸਮਾਜ ਦਾ ਵਿਅਕਤੀ ਆਪਣੇ ਗੁਰੂ ਦੇ ਖਿਲਾਫ ਕਦੀ ਅਪਸ਼ਬਦ ਨਹੀਂ ਬੋਲ ਸਕਦਾ ਔਰ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਇਹ ਬੜੀ ਮੰਦਭਾਗੀ ਘਟਨਾ ਆ।
ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ, ਕੀ ਉਹਨਾਂ ਨੇ ਕਿਹਾ?
ਅਸੀਂ ਇੱਕ ਮੈਮੋਰੰਡਮ ਦਿੱਤਾ ਕਿ ਦੋਸ਼ੀ ਦੇ ਖਿਲਾਫ ਤੁਰੰਤ ਇੱਕ ਮੁਕੱਦਮਾ ਦਰਜ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਦੋਸ਼ੀ ਤਾਂ ਵਿਦੇਸ਼ ਵਿੱਚ ਹੈ ਤੇ ਜਿਹੜੇ
ਇਹਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਲੋਕ ਹੈ,
ਦੰਗਾ ਭੜਕਾਉਣਾ ਚਾਹੁੰਦੇ ਆ, ਦੇਸ਼ ਦਾ ਚਾਹੁੰਦੇ, ਉਹਨਾਂ ਨੂੰ ਵੀ ਟਰੇਸ ਕੀਤਾ ਜਾਵੇ।